बिना बदले, बिना डरे, जज्बा सच का लिए, सच दिखाते हैं।
PSD news channel ਵੱਲੋਂ ਸਾਰਿਆਂ ਦਾ ਸਵਾਗਤ ਹੈ। ਸਤਿਗੁਰ ਕਬੀਰ ਵੈਲਫੇਅਰ ਸੋਸਾਇਟੀ ਰਜਿ ਤੁੰਗ ਬਾਲਾ ਮਜੀਠਾ ਰੋਡ ਵੱਲੋਂ ਮਨਾਇਆ ਗਿਆ ਕਬੀਰ ਸਾਹਿਬ ਦਾ ਜਨਮ ਦਿਹਾੜਾ। ਸਤਿਗੁਰ ਕਬੀਰ ਵੈਲਫੇਅਰ ਸੋਸਾਇਟੀ ਰਜਿਸਟਰ ਤੁੰਗ ਵਾਲਾ ਮਜੀਠਾ ਵੱਲੋਂ ਜੋ ਗੁਰੂ ਮਹਾਰਾਜ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਉੱਥੇ ਹੀ ਅਟੁੱਟ ਲੰਗਰ ਵੀ ਵਰਤਾਇਆ ਗਿਆ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਅਤੇ ਮੇਲੇ ਦੀ ਰੌਣਕ ਨੂੰ ਵਧਾਇਆ। ਨਾਲ ਹੀ ਉੱਥੇ ਆਏ ਹੋਏ ਸਾਰੇ ਕਮੇਟੀ ਮੈਂਬਰਾਂ ਨੇ ਆਪਣਾ ਆਪਣੇ ਵਿਚਾਰਾਂ ਦੇ ਨਾਲ ਗੁਰੂ ਮਹਾਰਾਜ ਜੀ ਨੂੰ ਸ਼ੁਭ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੱਤੀਆਂ। ਕੈਮਰਾਮੈਨ ਦੇ ਨਾਲ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ।
ਮਹੰਤ ਪਿਆਰਾ ਲਾਲ ਤੇ ਸਤਿਗੁਰੂ ਕਬੀਰ ਵੈਲਫੇਅਰ ਸੋਸਾਇਟੀ ਦਾ ਮਤਲਬ ਮਹੰਤ ਆ। ਤੇ
ਅੱਜ ਜਿਹੜਾ ਉਹਨਾਂ ਦਾ
ਅੱਜ ਦਾ ਕਬੀਰ ਸਾਹਿਬ ਦਾ ਜਿਹੜਾ ਅੱਜ ਜਨਮ ਦਿਹਾੜਾ ਮਨਾਇਆ ਜਾਣ ਡਿਆ, 627 ਹੈ, 627 ਵਾ, ਹਾਂਜੀ। ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਣ ਦੇ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਤਲਬ ਸਾਰੇ ਮਤਲਬ ਜੈ ਜੈਕਾਰ ਹੋਣ ਦੀ ਕਿ ਕਬੀਰ ਸਾਹਿਬ ਦੇ ਮਤਲਬ ਗੁਣ ਨਾਲ ਜੁੜੋ, ਜਨਤਾ ਨਸ਼ਿਆਂ ਤੋਂ ਰਹਿਤ ਹੋ ਕੇ ਇਹਨਾਂ ਨਾਲ ਜੁੜੋ, ਕਬੀਰ ਸਾਹਿਬ ਦੇ ਮਤਲਬ ਪ੍ਰਚਾਰ ਵੱਲ ਜੁੜੋ ਤੇ ਚੰਗੇ ਕੰਮ ਕਰੋ। ਮੈਂ ਤੇ ਇਹੋ ਮੇਰੀ ਬੇਨਤੀ।
ਹਰਮਹਿੰਦਰ ਸਿੰਘ, ਚੇਅਰਮੈਨ, ਸਤਿਗੁਰੂ ਕਬੀਰ ਵੈਲਫੇਅਰ ਸੋਸਾਇਟੀ ਰਜਿਸਟਰਡ ਤੁੰਗ ਬਾਲਾ ਮਜੀਠਾ ਰੋਡ ਅੰਮ੍ਰਿਤਸਰ ਤੋਂ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਅਸੀਂ ਅੱਜ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਆਪਣੇ ਤੁੰਗ ਬਾਲਾ ਮਜੀਠਾ ਰੋਡ ਦੇ ਮੰਦਰ, ਕਬੀਰ ਸਾਹਿਬ ਮੰਦਰ ਦੇ ਅੰਦਰ। ਸਭ ਤੋਂ ਪਹਿਲਾਂ ਸਾਰੇ ਸਾਰੇ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਬੀਰ, ਜੈ ਕਬੀਰ। ਸਭ ਨੂੰ ਸਤਿਗੁਰੂ ਕਬੀਰ ਸਾਹਿਬ ਦੇ ਜਨਮ ਉਤਸਵ ਦੀਆਂ ਲੱਖ ਲੱਖ
ਜਗਤਾਰ ਸਿੰਘ, ਪ੍ਰਧਾਨ, ਸਤਿਗੁਰੂ ਕਬੀਰ ਵੈਲਫੇਅਰ ਸੋਸਾਇਟੀ ਰਜਿਸਟਰਡ ਤੁੰਗ ਬਾਲਾ ਮਜੀਠਾ ਰੋਡ ਅੰਮ੍ਰਿਤਸਰ। ਵੇਖੋ ਜੀ, 11/6 25 ਨੂੰ ਸਤਿਗੁਰ ਕਬੀਰ ਜੀ ਦਾ ਜਨਮ ਦਿਹਾੜਾ ਸੀ, ਪਰ ਹਰ ਸਾਲ ਅਸੀਂ ਸਾਡਾ ਜਿਹੜੀ ਸੁਸਾਇਟੀ ਦਾ ਡਿਸੀਜਨ ਹੁੰਦਾ ਵੀ ਇਹ ਮੇਲਾ ਜਿਹੜਾ ਅਸੀਂ ਜਿਹੜਾ ਨਾ ਉਸ ਤੋਂ ਬਾਅਦ ਐਤਵਾਰ ਆਉਂਦਾ ਨਾ ਛੁੱਟੀ ਵਾਲਾ ਦਿਹਾੜਾ, ਉਹ ਦਿਨ ਅਸੀਂ ਸੈਲੀਬ੍ਰੇਟ ਕਰਨਾ ਦਾ ਮਨਾਉਣਾ ਹੁੰਦਾ, ਕਿਉਂਕਿ ਉਸ ਦਿਨ ਇਲਾਕੇ 'ਚ ਸੰਗਤਾਂ ਨੂੰ ਛੁੱਟੀਆਂ ਹੁੰਦੀਆਂ, ਰੌਣਕ ਪੂਰੀ ਲੱਗ ਜਾਂਦੀ ਹੈ। ਅਤੇ ਅਸੀਂ ਇੱਦਾਂ ਕਰਦੇ ਹਾਂ ਵੀ ਮੇਲੇ ਤੋਂ 8 ਦਿਨ ਪਹਿਲਾਂ ਪ੍ਰਭਾਤ ਫੇਰੀਆਂ ਕੱਢਦੇ ਹਾਂ। ਸਵੇਰੇ ਤੜਕੇ 5 ਵਜੇ ਮੰਦਰ ਤੋਂ ਪ੍ਰਭਾਤ ਫੇਰੀ ਨਿਕਲਦੀ ਹੈ ਪੂਰੇ ਨਗਰ ਦੇ ਵਿੱਚ ਘੁੰਮ ਕੇ, ਔਰ ਜਿਹੜੇ ਨਗਰ ਦੇ ਨਿਵਾਸੀ ਨੇ ਲੋਕਾਂ ਵੱਲੋਂ ਸਾਨੂੰ ਆਪਣੇ ਘਰਾਂ 'ਚ ਬੁਲਾਇਆ ਜਾਂਦਾ, welcome ਕੀਤਾ ਜਾਂਦਾ। ਆਪਣੇ ਸ਼ਰਧਾ ਅਨੁਸਾਰ ਉਹ ਖਾਣ ਪੀਣ ਦੀ ਮਤਲਬ ਸੰਗਤ ਦੀ ਪੂਰੀ ਸੇਵਾ ਕਰਦੇ ਨੇ ਅਤੇ ਆਪਣਾ ਪੂਰਾ ਇੰਟਰਸਟ ਵਿਖਾਉਂਦੇ। ਮੈਂ ਆਪਣੇ ਵੱਲੋਂ, ਆਪਣੀ ਸੁਸਾਇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਇਹ ਖੁਸ਼ੀ ਦੇ ਮੌਕੇ ਮਹਾਰਾਜ ਲਿਆਵੇ ਅਤੇ ਸਾਰੀ ਸੰਗਤ ਉਹਨਾਂ ਦੇ ਨਾਲ ਚਰਨਾਂ ਜੁੜ ਕੇ ਉਹਨਾਂ ਜੀਵਨ ਤੋਂ ਸੇਧ ਲਵੇ ਅਤੇ ਆਪਣਾ ਜੀਵਨ ਸਫਲਾ ਕਰੇ। ਇੱਕ ਵਾਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਸਰ, ਮੇਰਾ ਨਾਮ ਹੈ ਅਨੁਰਾਗ ਭਗਤ ਅਤੇ ਇਸ ਵਕਤ ਮੈਂ ਸਤਿਗੁਰੂ ਵੈਲਫੇਅਰ ਕਮੇਟੀ ਦਾ ਐਜ਼ ਏ ਵਾਈਸ ਪ੍ਰਧਾਨ। ਇੱਥੇ ਮੈਨੂੰ ਇਹਨਾਂ ਨੇ ਜਿਹੜੀ ਸੇਵਾ ਬਖਸ਼ੀ ਹੈ ਕਮੇਟੀ ਨੇ, ਮੈਂ ਸਾਰੀ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹਾਂਗਾ ਕਿ ਮਹਾਰਾਜ ਦੇ ਜਨਮ ਦਿਹਾੜੇ ਦੇ ਉੱਤੇ ਸਾਨੂੰ ਉਹਨਾਂ ਦੇ ਦਿੱਤੇ ਹੋਏ ਉਪਦੇਸ਼, ਸਾਨੂੰ ਦਿੱਤੇ ਹੋਏ ਉਹਨਾਂ ਦੇ ਜਿਹੜੇ ਵਿਚਾਰਧਾਰਾ ਜਿਹੜੀ ਹੈਗੀ, ਉਹਨਾਂ ਨੂੰ ਇੱਕ ਇੱਕ ਹੀ ਅਸੀਂ ਅਗਰ ਉਹਨਾਂ ਦੀ ਵਿਚਾਰਧਾਰਾ ਅਗਰ ਇੱਕ ਇੱਕ ਦਿਨ ਵੀ ਸਮਝਣੀ ਸ਼ੁਰੂ ਕਰ ਦਈਏ ਜਾਂ ਅਪਣਾਉਣੀ ਸ਼ੁਰੂ ਕਰ ਦਈਏ ਨਾ, ਸਾਡੇ ਰੋਜ਼ ਦੀ ਡੇਲੀ ਕਹਿ ਲਓ ਜ਼ਿੰਦਗੀ ਦੇ ਵਿੱਚ ਇੰਨੀ ਕੰਮ ਆਉਂਦੀ ਹੈ ਨਾ ਕਿ ਅਸੀਂ ਸਮਾਜ ਨੂੰ ਬਦਲ ਸਕਦੇ ਹਾਂ। ਬਦਲਣ ਵਾਸਤੇ ਕੀ ਕਰਨਾ ਪੈਣਾ? ਸਾਨੂੰ ਪੜ੍ਹਨਾ ਪੈਣਾ ਵਾ। ਪੜ੍ਹਨ ਵਾਸਤੇ ਕੀ ਕਰਨਾ ਪੈਣਾ ਵਾ ਸਾਨੂੰ? ਇੱਕ ਜਿਸ ਤਰ੍ਹਾਂ ਬੱਚਾ ਸਕੂਲ ਜਾਂਦਾ ਵਾ, ਇਸ ਤਰ੍ਹਾਂ ਹੀ ਮੰਦਰ ਆਉਂਦਾ ਹੈ ਜਾਂ ਆਪਣੇ ਸਤਿਗੁਰੂ ਨੂੰ ਯਾਦ ਕਰਨ ਵਾਸਤੇ ਉਹਦੇ ਦਿੱਤੇ ਹੋਏ ਵਿਚਾਰਾਂ ਨੂੰ ਪੜ੍ਹਦਾ ਹੈ। ਉਹ ਪੜ੍ਹ ਕੇ ਕੀ ਹੁੰਦਾ? ਉਹਨੂੰ ਅਮਲ 'ਚ ਲਿਆਂਦਾ। ਜੇ ਆਪਾਂ ਅਮਲ 'ਚ ਲਿਆਉਣਾ ਸ਼ੁਰੂ ਕਰ ਦੇਵਾਂਗੇ ਤਾਂ ਉਹਦੇ ਨਾਲ ਸਾਡਾ ਕੀ ਹੋਏਗਾ? ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਆਟੋਮੈਟਿਕਲੀ ਉਹਦੀ ਵਿਚਾਰਧਾਰਾ ਬਦਲੇਗੀ ਅਤੇ ਅਸੀਂ ਇੱਕ ਦੂਜੇ ਨਾਲ ਮਿਲ ਜੁਲ ਕੇ ਪਿਆਰ ਨਾਲ ਰਵਾਂਗੇ।